ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਚਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਰੈਡੀ ਕਰਾਏ ਸੂਟ ਨੇ ਜੀ, ਆਰੀ ਵਰਕ ਦੇ, ਮਸ਼ੀਨ ਵਰਕ ਦੇ, ਬਹੁਤ ਹੀ ਡਿਜ਼ਾਈਨਰ ਜਿਹੇ ਸੂਟ ਨੇ ਆਪਾਂ ਰੈਡੀ ਕੀਤੇ ਨੇ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸਟੱਫ ਤੇ ਰੈਡੀ ਕੀਤੇ ਨੇ ਜੀ, ਬਹੁਤ ਹੀ ਪਿਆਰਾ ਜਿਹਾ ਜਿਹੜਾ ਵਰਕ ਹੋਇਆ ਹੋਇਆ। ਵੀਡੀਓ ਸਕਿਪ ਨਾ ਕਰਿਓ, ਜਿਹੜੀ ਡਿਟੇਲ ਆ ਤੁਹਾਨੂੰ ਨਹੀਂ ਪਤਾ ਲੱਗਣੀ ਜੀ ਜੇ ਤੁਸੀਂ ਸਕਿਪ ਕਰਕੇ ਦੇਖੋਗੇ। ਤੇ ਇੱਕ ਗੱਲ ਆਪਾਂ ਹੋਰ ਕਰਨੀ ਸੀ, ਜਿਹੜੀਆਂ ਭੈਣਾਂ ਨੇ ਹਨਾ ਆਪਣਾ ਬੁਟੀਕ ਦਾ ਕੰਮ ਕਰ ਰਹੀਆਂ ਨੇ ਫੋਰਨ 'ਚ, ਉਹ ਵੀ ਸਾਡੇ ਨਾਲ ਜਿਹੜਾ ਹਨਾ ਕੰਟੈਕਟ ਕਰ ਸਕਦੇ ਨੇ। ਕਾਫੀ ਬੁਟੀਕ ਨੇ ਆਪਣੇ ਜਿਹੜੇ ਕੈਲੀਫੋਰਨੀਆ 'ਚ ਵੀ ਕਾਫੀ ਬੁਟੀਕ ਨੇ ਜਿਹੜੇ ਸਾਡੇ ਕੋਲੋਂ ਕੰਮ ਕਰਵਾ ਰਹੇ ਨੇ। ਆਪਣਾ ਜਰਮਨੀ 'ਚ ਹੋ ਗਿਆ, ਇਟਲੀ 'ਚ ਵੀ ਕੰਮ ਜਾ ਰਿਹਾ ਜੀ, ਸਰੀ ਦੇ ਵਿੱਚ ਜਾ ਰਿਹਾ ਤੇ ਅਮਰੀਕਾ 'ਚ ਤਾਂ ਆਪਣੇ ਕੋਲੇ ਚਾਰ ਪੰਜ ਬੁਟੀਕਾਂ ਦਾ ਜਿਹੜਾ ਕੰਮ ਹੁੰਦਾ ਤੇ ਇੰਡੀਆ 'ਚ ਤਾਂ ਆਪਣੇ ਕੋਲੇ ਕਾਫੀ ਜਿਹੜੇ ਪੰਦਰਾਂ ਪਲੱਸ ਬੁਟੀਕ ਨੇ ਜਿਹੜੇ ਉਹ ਆਪਣੇ ਤੋਂ ਕੰਮ ਕਰਵਾ ਰਹੇ ਨੇ। ਜੇ ਤੁਸੀਂ ਹਨਾ ਕੋਈ ਵੀ ਰੀਸੇਲਰ ਆਪਣੇ ਨਾਲ ਜੁੜਨਾ ਚਾਹੁੰਦੇ ਨੇ, ਰੀਸੇਲਿੰਗ ਦਾ ਕੰਮ ਕਰਨਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਜੁੜ ਸਕਦੇ ਨੇ। ਬਹੁਤ ਭੈਣਾਂ ਆਪਣੇ ਕੋਲੇ ਜਿਹੜਾ ਰੀਸੇਲ ਦਾ ਕੰਮ ਵੀ ਕਰ ਰਹੇ ਨੇ। ਤੇ ਆਪਾਂ ਜਿਹੜੇ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਇੱਕ ਪਹਿਲਾਂ ਤਾਂ ਪਹਿਲਾਂ ਤਾਂ ਤੁਸੀਂ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਤਾਂ ਕਿ ਹਨਾ ਜਿਹੜੀ ਜਦੋਂ ਤੁਸੀਂ ਬੈਲ ਆਈਕਨ ਪ੍ਰੈਸ ਕੀਤਾ ਹੁੰਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ। ਜੇ ਤੁਸੀਂ ਪ੍ਰੈਸ ਨਹੀਂ ਕੀਤਾ ਹੁੰਦਾ, ਜਿਵੇਂ ਤੁਸੀਂ ਅੱਜ ਵੀਡੀਓ ਦੇਖੀ, ਜਿਹੜਾ ਬੈਲ ਆਈਕਨ ਹੈ ਉਹ ਨਹੀਂ ਪ੍ਰੈਸ ਕੀਤਾ, ਤਾਂ ਵੀਡੀਓ ਦੀ ਨੋਟੀਫਿਕੇਸ਼ਨ ਛੇਤੀ ਨਹੀਂ ਆਉਂਦੀ, ਬਹੁਤ ਲੇਟ ਆਈ, ਨਹੀਂ ਪਤਾ ਕਈ ਦਿਨਾਂ ਬਾਅਦ ਤੁਹਾਡੇ ਕੋਲੇ ਵੀਡੀਓ ਸਾਹਮਣੇ ਆਵੇ। ਉਹਦੇ ਨਾਲ ਕੀ ਹੁੰਦਾ, ਜਿਹੜਾ ਸਟਾਕ ਆ ਉਹ ਨਿਕਲ ਚੁੱਕਿਆ ਹੁੰਦਾ ਉਦੋਂ ਤੱਕ। ਤਾਂ ਪਲੀਜ਼ ਬੈਲ ਜ਼ਰੂਰ ਪ੍ਰੈਸ ਕਰਿਆ ਕਰੋ ਤੁਸੀਂ। ਪਹਿਲਾ ਸੂਟ ਹੈ ਜਿਹੜਾ ਉਹ ਆਪਣਾ ਮਸਲੀਨ ਸਟੱਫ ਤੇ, ਮਸਲੀਨ ਜ਼ੀਰੋ ਚੈੱਕ ਸਟੱਫ ਹੈ ਜੀ, ਬਹੁਤ ਪਿਆਰਾ ਸਟੱਫ ਆ, ਸੌਫਟ ਸਟੱਫ ਆ। ਇਹਦੇ ਉੱਪਰ ਆਪਾਂ ਰੈਡੀ ਕਰਵਾਇਆ, ਬਹੁਤ ਹੀ ਪਿਆਰਾ ਜਿਹਾ ਕਲਰ ਪ੍ਰਿੰਟ ਹੈ। ਜੇ ਤੁਸੀਂ ਇਹ ਸੂਟ ਬਾਏ ਕਰਨਾ ਹੁਣ ਆਪਣੇ ਕੋਲੇ ਅਵੇਲੇਬਲ ਆ, ਤੁਸੀਂ ਜਲਦੀ ਆਪਣਾ ਹਨਾ ਮੈਸੇਜ ਕਰ ਸਕਦੇ ਹੋ। ਚਾਹੇ ਗਰਲਿਸ਼ ਬਣਵਾਓ ਤੁਸੀਂ ਇਹਨੂੰ, ਚਾਹੇ ਕਿਸੇ ਓਲਡ ਏਜ ਭੈਣ ਨੇ ਬਣਵਾਉਣਾ, ਬਹੁਤ ਪਿਆਰਾ ਰਹੂਗਾ ਕਿਉਂਕਿ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਤੇ ਸੋਬਰ ਲੱਗੇ ਹੋਏ ਨੇ। ਤੁਸੀਂ ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਬਣਵਾ ਸਕਦੇ ਹੋ, ਟਾਈ ਡਾਈ ਵੀ ਕਰਵਾ ਸਕਦੇ ਹੋ, ਬੇਸ ਕਲਰ ਦਾ ਦੁਪੱਟਾ ਇਸ ਤਰ੍ਹਾਂ ਦੀ ਥ੍ਰੀ ਡੀ ਹੈ ਜੋ ਮਲਟੀ ਹੈ ਨਾ ਲੇਸ ਉਹ ਲਗਾ ਕੇ ਫਿਰ ਵੀ ਬਹੁਤ ਪਿਆਰਾ ਬਣੂਗਾ। ਫਿਨਿਸ਼ਿੰਗ ਤੁਸੀਂ ਆਪਣੇ ਕੰਮ ਦੀ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ ਜੀ, ਫਿਨਿਸ਼ਿੰਗ ਬਹੁਤ ਪਿਆਰੀ ਹੈ। ਇਹ ਦੇਖੋ ਤੁਸੀਂ, ਜਿਹੜਾ ਥ੍ਰੈਡ ਲੱਗਿਆ, ਕੰਟਰਾਸਟ ਲੱਗੇ ਨੇ, ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਜ਼ਿਆਦਾ ਪਿਆਰਾ। ਇਹ ਨੀਚੇ ਘੇਰੇ ਦਾ ਕੰਮ ਆ ਗਿਆ ਜੀ, ਘੇਰੇ ਤੇ ਇਸ ਤਰ੍ਹਾਂ ਫਲਾਰ ਬਣਿਆ ਹੋਇਆ, ਇੱਕ ਵੱਡਾ ਫਲਾਰ ਆ ਗਿਆ, ਛੋਟਾ ਫਲਾਰ ਆ ਗਿਆ ਤੇ ਉੱਪਰ ਆਪਣਾ ਨੈਕ ਕੋਲੇ ਵੀ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ। ਜਿਵੇਂ ਮੇਰਾ ਨੈਕ ਤੁਸੀਂ ਦੇਖੋ, ਇੱਥੇ ਆਪਣਾ ਨੈਕ ਆ ਗਿਆ, ਇਹ ਸਾਈਡ ਤੇ ਰਹਿ ਜਾਊਗਾ ਜੀ ਫਲਾਰ, ਤੇ ਨੀਚੇ ਘੇਰੇ ਤੇ ਇਸ ਤਰ੍ਹਾਂ ਦੋ ਫਲਾਰ ਆ ਜਾਣਗੇ। ਬਹੁਤ ਹੀ ਪਿਆਰਾ ਜਿਹਾ ਕੰਮ ਤੁਹਾਨੂੰ ਜਿਹੜਾ ਬਾਜੂ ਤੇ ਮਿਲੂਗਾ ਇਸ ਤਰ੍ਹਾਂ ਦਾ।
ਬਿਲਕੁਲ ਜੈਨੂਇਨ ਪ੍ਰਾਈਸ ਤੇ ਤੁਹਾਨੂੰ ਇਹ ਦੇ ਰਹੇ ਹਾਂ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋ ਹੋ ਰਿਹਾ, ਕਿਉਂਕਿ ਦੁਪੱਟਾ ਭੈਣਾਂ ਦੀ ਪਸੰਦ ਹੈ ਜੀ, ਕੋਈ ਵੀ ਲਗਵਾ ਸਕਦੀਆਂ ਨੇ ਤੇ ਜਿਹੜਾ ਵੀ ਤੁਸੀਂ ਦੁਪੱਟਾ ਕਹੋਗੇ ਉਹ ਆਪਾਂ ਰੈਡੀ ਕਰ ਦਾਂਗੇ। ਬਿਲਕੁਲ ਜੈਨੂਇਨ ਪ੍ਰਾਈਸ ਤੇ ਤੁਹਾਨੂੰ ਇਹਨਾਂ ਨਾਲ ਦੁਪੱਟੇ ਮਿਲਣਗੇ ਜੀ। ਇਹ ਆ ਗਿਆ ਬਾਜੂ ਦਾ ਕੰਮ। ਜੇ ਤੁਸੀਂ ਪੌਂਚਿਆਂ ਤੇ ਐਡ ਔਨ ਕਰਾਉਣਾ ਕਰਾ ਸਕਦੇ ਹੋ, ਕਿਉਂਕਿ ਜੀ ਆਪਾਂ ਕਸਟਮਾਈਜੇਸ਼ਨ ਕਰਦੇ ਹਾਂ, ਜਿਵੇਂ ਦੀ ਤੁਸੀਂ ਕਰਾਉਣਾ ਚਾਹੁੰਦੇ ਹੋ ਆਪਾਂ ਕਰਕੇ ਦਵਾਂਗੇ। ਜਿਵੇਂ ਦਾ ਕੰਮ ਵਧਾਉਣਾ ਘਟਾਉਣਾ ਤੁਸੀਂ ਕਰਾਉਣਾ ਕੰਮ ਕਰਵਾ ਸਕਦੇ ਹੋ। ਅੱਗੇ ਕਾਟਨ ਸਟੱਫ ਤੇ ਆ ਗਿਆ ਜੀ, ਐਸਕੇ ਦੀ ਕਾਟਨ ਆ। ਇਹ ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜਾ ਆਪਾਂ ਬਣਾਇਆ ਜੀ ਸੂਟ, ਆਰੀ ਵਰਕ ਦਾ ਕੰਮ ਹੋਇਆ ਜੀ, ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ। ਕਾਟਨ ਸਟੱਫ ਹੈ ਜੀ ਇਹ, ਵਿਦਆਊਟ ਲਾਈਨਿੰਗ ਸਟਿਚ ਹੋਊਗਾ ਤੇ ਸਾਰਾ ਟੋਟਲੀ ਆਰੀ ਦਾ ਕੰਮ ਹੋਇਆ ਹੋਇਆ। ਬਹੁਤ ਹੀ ਪਿਆਰਾ ਕੰਮ ਆ, ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ, ਸਾਰੀ ਸ਼ਰਟ ਦੇ ਵਿੱਚ ਕੰਮ ਹੋਇਆ ਹੋਇਆ ਜੀ। ਇਹ ਵੀ ਆਪਣੇ ਕੋਲੇ ਰੈਡੀ ਪਿਆ ਸੂਟ, ਵੀਹ ਤੋਂ ਲੈ ਕੇ ਤੇਈ ਘੇਰੇ ਤੱਕ ਤੁਸੀਂ ਕਿਵੇਂ ਵੀ ਆਰਾਮ ਨਾਲ ਪਾ ਸਕਦੇ ਹੋ, ਉਹਨੂੰ ਬਣ ਜੂਗਾ। ਜੇ ਇਸ ਤੋਂ ਪਲੱਸ ਨੇ ਤਾਂ ਵੀ ਇਹ ਸੂਟ ਜਿਹੜਾ ਐਡਜਸਟ ਹੋ ਜੂਗਾ ਜੀ। ਕਾਫੀ ਘੇਰੇ ਦਾ ਜਿਹੜਾ ਸੂਟ ਬਣਾਇਆ ਹੋਇਆ ਆਪਾਂ। ਇਹ ਆ ਗਿਆ ਜੀ ਬਾਜੂ ਦਾ ਕੰਮ। ਇਹਦਾ ਵੀ ਤੁਸੀਂ ਸੇਮ ਉਵੇਂ ਜਿਵੇਂ ਪੌਂਚਿਆਂ ਤੇ ਕਰਾਉਣੇ ਕਰਾ ਸਕਦੇ ਹੋ। ਆਪਾਂ ਬਾਜੂ ਰੈਡੀ ਕਰਵਾਏ ਹੋਏ ਨੇ ਇਹਦੇ। ਦੇਖੋ ਤੁਸੀਂ ਕੰਟਰਾਸਟ ਵੀ ਬਹੁਤ ਪਿਆਰੇ ਨੇ ਜੀ, ਕਲਰ ਵੀ ਬਹੁਤ ਪਿਆਰਾ ਲੱਗਿਆ ਹੋਇਆ। ਅੱਗੇ ਆਪਣਾ ਸੂਟ ਆ ਗਿਆ ਜੀ।
ਹਾਂਜੀ, ਜਿਹੜਾ ਆਪਣਾ ਪਹਿਲਾ ਸੂਟ ਹੈ ਉਹ ਪਿਓਰ ਜਾਰਜਟ ਸਟੱਫ ਤੇ ਬਣਿਆ ਹੋਇਆ। ਰੈੱਡ ਕਲਰ ਦੀ ਸ਼ਰਟ ਆਊਗੀ, ਵਾਈਟ ਬਾਟਮ ਆਊਗੀ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਖੂਬਸੂਰਤ ਜਿਹਾ ਡਿਜ਼ਾਈਨ ਆ। ਕਲਰ ਕੰਟਰਾਸਟ ਵੀ ਬਹੁਤ ਪਿਆਰੇ ਲਾਏ ਗਏ ਨੇ, ਕਾਫੀ ਟ੍ਰੈਂਡ 'ਚ ਚੱਲ ਰਿਹਾ ਜੀ ਇਹ ਵਾਲਾ ਡਿਜ਼ਾਈਨ। ਨੈਕ ਤੇ ਤੁਹਾਨੂੰ ਕੰਮ ਮਿਲੂਗਾ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਕੰਮ ਮਿਲਿਆ ਤੁਹਾਨੂੰ। ਸਾਰਾ ਇਹ ਹੈ ਜਿਹੜਾ ਆਪਣਾ ਕਾਰੀਗਰਾਂ ਦਾ ਕੰਮ ਕੀਤਾ ਹੋਇਆ ਜੀ, ਕੋਈ ਕੰਪਿਊਟਰ ਵਾਲੀ ਮਸ਼ੀਨ ਦਾ ਕੰਮ ਨਹੀਂ ਹੁੰਦਾ ਆਪਣੇ ਕੋਲੇ। ਤੇ ਘੇਰੇ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਤੇ ਕੰਮ ਮਿਲ ਜੂ, ਬਾਜੂ ਤੇ ਮਿਲ ਜੂ, ਨੈਕ ਤੇ ਤੇ ਪੌਂਚਿਆਂ ਤੇ ਕੰਮ ਹੋਇਆ ਹੋਇਆ। ਇਹ ਆ ਗਈ ਜੀ ਪੂਰੀ ਲੁੱਕ ਸੂਟ ਦੀ। ਇਸ ਤਰ੍ਹਾਂ ਦਾ ਸੂਟ ਬਣਿਆ ਹੋਇਆ ਜੀ। ਬਾਜੂ ਜਿਹੜੀ ਅੱਜ ਕੱਲ੍ਹ ਸਾਰੇ ਹਨਾ ਸਲੀਵ ਫੁੱਲੀ ਰੱਖਦੇ ਆ। ਤੁਹਾਨੂੰ ਸਾਡੇ ਕੋਲੋਂ ਚਾਹੇ ਉਹ ਹੈਂਡ ਵਰਕ ਦਾ ਕੰਮ ਹੋਵੇ, ਚਾਹੇ ਆਰੀ ਦਾ ਹੋਵੇ, ਚਾਹੇ ਹੋਵੇ ਸਟਿਚਿੰਗ ਦਾ ਤੇ ਚਾਹੇ ਹੋਵੇ ਪੇਂਟਿੰਗ ਦਾ, ਸਾਰਾ ਕੰਮ ਪੂਰਾ ਵਧੀਆ ਮਿਲੂਗਾ। ਇਹ ਆ ਗਿਆ ਜੀ ਬਲੈਕ ਕਲਰ ਦਾ ਮਲਾਈ ਕਾਟਨ ਸਟੱਫ ਤੇ ਬਣਾਇਆ ਹੋਇਆ ਜੀ। ਤੇ ਦੇਖੋ ਤੁਸੀਂ ਇਹ ਨੈਕ ਬਣਿਆ ਹੋਇਆ ਜੀ, ਉੱਪਰ ਰਾਉਂਡ ਸ਼ੇਪ 'ਚ ਇਹਦਾ ਨੈਕ ਆ ਜਾਊਗਾ। ਉੱਪਰ ਆਪਾਂ ਦੇਖੋ ਨੈਕ ਤੇ ਕੰਮ ਆ ਗਿਆ, ਚਾਕਾਂ ਦਾ ਕੰਮ ਬਹੁਤ ਹੀ ਪਿਆਰਾ ਜਿਹਾ ਹੋਇਆ ਹੋਇਆ। ਸਿਰਫ ਇਕੱਲੇ ਫਰੰਟ ਚਾਕ ਨਹੀਂ ਹੈਗੇ, ਆਪਣੇ ਬੈਕ ਚਾਕ ਵੀ ਬਣੇ ਹੋਏ ਨੇ ਤੇ ਪੌਂਚਿਆਂ ਤੇ ਵੀ ਕੰਮ ਮਿਲੂਗਾ, ਬਾਜੂ ਤੇ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੋਇਆ ਜੀ। ਇਹਨਾਂ ਨੇ ਪਲੇਨ ਦੁਪੱਟਾ ਹੀ ਲਗਵਾਇਆ ਸੀ, ਵਿਦਆਊਟ ਸਟਿਚਿੰਗ ਸੂਟ ਬਾਏ ਕੀਤਾ ਸੀ ਸਾਡੇ ਕੋਲੋਂ। ਇਹ ਪੌਂਚਿਆਂ ਤੇ ਆ ਗਿਆ ਜੀ, ਬੂਟੀਆਂ ਦਾ ਕੰਮ ਆ ਗਿਆ।
ਹਾਂਜੀ, ਤੇ ਇਹ ਨਾ ਤੁਸੀਂ ਦੇਖ ਰਹੇ ਹੋ, ਇਹ ਹੋ ਗਿਆ ਨੈਕ ਬਣਿਆ ਹੋਇਆ, ਇਹ ਹੋ ਗਏ ਇਹਦੇ ਚਾਕ ਬਣੇ ਹੋਏ, ਚਾਕ ਫੋਰ ਸਾਈਡ ਰਹਿਣਗੇ। ਇਹ ਬਾਜੂ ਤੇ ਬੇਲ ਆ ਗਈ ਜੀ ਤੇ ਇਹ ਪੌਂਚਿਆਂ ਦਾ ਕੰਮ ਆ ਗਿਆ। ਇਹ ਆ ਗਿਆ ਜੀ ਔਰਗੈਂਜ਼ਾ ਸਟੱਫ ਤੇ ਟਾਈ ਡਾਈ ਜਿਹੜੀ ਸ਼ਰਟ ਮਿਲੂਗੀ, ਟਾਈ ਡਾਈ ਦੁਪੱਟਾ ਮਿਲੂਗਾ, ਆਰੀ ਤੇ ਪਫ ਦਾ ਕੰਮ ਹੋਇਆ ਹੋਇਆ ਜੀ, ਆਰੀ ਵਰਕ ਦਾ ਤੁਹਾਨੂੰ ਕੰਮ ਮਿਲੂਗਾ। ਘੇਰੇ ਤੇ ਇਸ ਤਰ੍ਹਾਂ ਉੱਪਰ ਤੱਕ ਜਿਹੜੇ ਪੈਨਲ ਜਾ ਰਹੇ ਨੇ ਤੇ ਸੈਂਟਰ 'ਚ ਜਿਹੜਾ ਆਪਣਾ ਮਸ਼ੀਨ ਐਮਬ੍ਰੋਇਡਰੀ ਦਾ ਕੰਮ ਮਿਲੂਗਾ। ਤਿੰਨ ਬੂਟੇ ਜਿਹੜੇ ਸ਼ਰਟ ਦੇ ਵਿੱਚ ਸੈਂਟਰ 'ਚ ਪਾਏ ਗਏ ਨੇ ਤੇ ਬਾਜੂ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਬਾਜੂ ਤੇ ਮਿਲੂ ਤੁਹਾਨੂੰ, ਪੌਂਚਿਆਂ ਤੇ ਮਿਲੂਗਾ ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਰੈਡੀ ਹੋਇਆ ਜੀ। ਟਾਈ ਡਾਈ ਹੀ ਦੁਪੱਟਾ ਮਿਲੂ। ਬਾਟਮ ਹੈ ਜਿਹੜੀ ਉਹ ਪਲੇਨ ਮਸਲੀਨ ਦੀ ਹੋਊਗੀ, ਵਰਕ ਤੁਹਾਨੂੰ ਮਿਲੂਗਾ ਬਾਟਮ ਤੇ ਵੀ। ਇਹ ਸ਼ਰਟ ਦਾ ਸੈਂਟਰ ਆ ਗਿਆ। ਬਾਕੀ ਤੁਸੀਂ ਇਹਨੂੰ ਹੋਰ ਵੀ ਆਪਣੇ ਕੋਲੇ ਕਲਰ ਕੰਟਰਾਸਟ ਹੈਗੇ ਆ ਇਹ ਸਟੱਫ ਇਹ ਸਟੱਫ ਦੇ ਵਿੱਚ, ਇਹ ਡਿਜ਼ਾਈਨ ਦੇ ਵਿੱਚ, ਤੁਸੀਂ ਉਹ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਆਪਣੀ ਚੋਇਸ ਦੇ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਪਿਆਰਾ ਹੈ ਜੀ। ਇਹਦਾ ਸਿਰਫ ਪੱਚੀ ਸੌ ਪ੍ਰਾਈਸ ਹੈ ਜੀ। ਇਹ ਦੁਪੱਟਾ ਆ ਗਿਆ, ਦੁਪੱਟੇ ਦੇ ਕਾਰਨਰ ਤੇ ਫਲਾਰ ਆਉਣਗੇ ਮਸ਼ੀਨ ਵਰਕ ਦੇ ਤੇ ਵਿੱਚ ਸਾਰੇ 'ਚ ਜਿਹੜੇ ਪੈਨਲ ਬਣੇ ਹੋਏ ਨੇ ਉਹ ਆਰੀ ਵਰਕ ਦੇ ਰਹਿਣਗੇ। ਫੋਰ ਸਾਈਡ ਤੁਹਾਨੂੰ ਆਰੀ ਵਰਕ ਦਾ ਕੰਮ ਮਿਲੂਗਾ, ਚਾਰੇ ਕਾਰਨਰ ਤੇ ਤੁਹਾਨੂੰ ਇਹ ਮਸ਼ੀਨ ਐਮਬ੍ਰੋਇਡਰੀ ਦੇ ਫਲਾਰ ਮਿਲਣਗੇ। ਹਾਂਜੀ, ਸਟੱਫ ਵੀ ਤੁਹਾਨੂੰ ਹਨਾ, ਜਿਵੇਂ ਔਰਗੈਂਜ਼ਾ ਕਈ ਕਹਿ ਦਿੰਦੇ ਨੇ ਵੀ ਔਰਗੈਂਜ਼ਾ ਐਵੇਂ ਖਰਦਰਾ ਨਾ ਹੋਵੇ, ਉਹ ਨਾ ਹੋਵੇ, ਅਸੀਂ ਜੀ ਉਹ ਕਦੇ ਵੀ ਆਪਣੀ ਬੁਟੀਕ ਤੇ ਲੈ ਕੇ ਵੀ ਨਹੀਂ ਆਏ ਉਹ ਵਾਲਾ ਔਰਗੈਂਜ਼ਾ। ਮੈਨੂੰ ਖੁਦ ਨੂੰ ਹੀ ਨਹੀਂ ਉਹ ਔਰਗੈਂਜ਼ਾ ਪਸੰਦ। ਸੌਫਟ ਵਾਲਾ ਔਰਗੈਂਜ਼ਾ ਲਾਇਆ ਹੋਇਆ ਜੀ। ਜਿਹੇ ਜਿਹੀ ਚੀਜ਼ ਦੱਸੀ ਜਾਊਗੀ ਉਹੇ ਜਿਹੀ ਤੁਹਾਨੂੰ ਮਿਲੂਗੀ, ਉਹੀ ਚੀਜ਼ ਤੁਹਾਡੇ ਘਰ ਤੱਕ ਆਊਗੀ ਜੀ। ਇਹ ਨਹੀਂ ਹੈਗਾ ਵੀ ਅਸੀਂ ਹੋਰ ਚੀਜ਼ ਕਹਿ ਕੇ ਹੋਰ ਚੀਜ਼ ਦੇ ਦੇਵਾਂਗੇ। ਹਾਂਜੀ, ਤੇ ਇਹ ਆ ਗਿਆ ਜੀ ਆਪਣਾ ਬਹੁਤ ਹੀ ਪਿਆਰਾ ਜਿਹਾ ਸੂਟ ਜਾਰਜਟ ਤੇ ਬਣਿਆ ਹੋਇਆ। ਇਹਦਾ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਬਾਕੀ ਕਲਰ ਕੰਟਰਾਸਟ ਮੈਨੂੰ ਬਹੁਤ ਹੀ ਪਿਆਰੇ ਲੱਗੇ, ਜਿਹੜੇ ਦੋਨੇ ਪਾਸੇ ਕਾਰਨਰ ਬਣੇ ਹੋਏ ਨੇ ਜੀ ਆਪਣੇ ਸ਼ਰਟ। ਅੱਗੇ ਇਹ ਵਾਲੀ ਸ਼ਰਟ ਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਆ ਗਿਆ ਜੀ, ਫਰੰਟ ਤੇ ਡਿਜ਼ਾਈਨ ਬਣਿਆ ਹੋਇਆ, ਬਾਜੂ ਤੇ ਬੂਟੀਆਂ ਨੇ, ਪਿਛਲੇ ਦੇ ਵੀ ਬਾਜੂ ਤੇ ਓਨਲੀ ਬੂਟੀ ਦਾ ਕੰਮ ਸੀਗਾ। ਤੇ ਇਹ ਨਾ ਆਪਣੇ ਸਾਰੇ ਸੂਟ ਨੇ ਜਿਹੜੇ ਕਾਹਲੀ 'ਚ ਆਪਣੇ ਨਾਲ ਦੀ ਨਾਲ ਡਿਸਪੈਚ ਹੋਏ ਹੋਏ ਨੇ ਜੀ। ਕੱਲੇ ਕੱਲੇ ਦੀ ਆਪਾਂ ਵੀਡੀਓ ਬਣਾਈ ਸੀ ਤਾਂ ਹਨਾ, ਇਹ ਹੁਣ ਆਪਾਂ ਜੋੜ ਕੇ ਜਿਹੜੀ ਵੀਡੀਓ ਡਬ ਕੀਤੀ ਹੈ। ਡਿਜ਼ਾਈਨ ਪਹੁੰਚਾਉਣਾ ਹਨਾ ਮੇਨ ਗੱਲ ਹੁੰਦੀ ਹੈ, ਉਹ ਅਸੀਂ ਪਹੁੰਚਾਏ ਨੇ ਜੀ। ਇਹਨਾਂ ਚੋਂ ਕਿਸੇ ਵੀ ਸੂਟ ਦਾ ਤੁਸੀਂ ਸਾਨੂੰ ਆਰਡਰ ਦੇ ਸਕਦੇ।